ਤਾਂ ਹੋਰ ਯਾਰ ਫਿਰ ਕੀ ਹਾਲ ਚਾਲ ਹੈ ਸਾਰੇ ਜਣਿਆਂ ਦਾ? ਤਾਂ ਕੋਈ ਦਿਨ ਹੋ ਗਿਆ ਆਪਾਂ ਇੱਥੇ ਵਲੌਗ ਨਾ ਪਾਏ, ਮੈਨੂੰ ਚੇਤੇ ਹੀ ਭੁੱਲ ਗਿਆ ਮੇਰਾ YouTube channel ਹੈਗਾ। ਮਜ਼ਾਕ ਕਰਨਾ, ਉਹ ਉਦਾਂ ਨਹੀਂ ਪਾਉਂਦਾ, ਮੇਰੇ ਤੋਂ ਕੋਈ ਹੈ ਨਹੀਂ ਕੰਟੈਂਟ। ਤੇ ਵੈਸੇ ਤਾਂ ਹੈਗਾ ਸੀ ਜੋ ਕਿ ਅੱਜ ਉਹੀ ਗੱਲ ਸੀ, ਪਰ ਮੈਂ ਨਾ ਪਾਏ ਨਹੀਂ। ਵੈਸੇ ਗੱਲ ਇਹ ਆ, 9 ਵੱਜ ਗਏ ਨਾ 5 ਮਿੰਟ ਹੋ ਗਏ, 6 ਹੀ ਹੋ ਗਏ ਆ। 9:10 ਤੇ ਪੂਰੇ ਬੱਸ ਤੁਰ ਪੈਂਦੀ ਆ ਤੇ 4 ਮਿੰਟ 'ਚ ਬੱਸ ਅੱਡੇ ਪਹੁੰਚਣਾ ਹੈ। ਫਟਾਫਟ ਨਿਕਲਦੇ ਆ, ਬਾਕੀ ਗੱਲਾਂ ਕਾਲਜ ਜਾ ਕੇ ਕਰੂੰਗਾ। ਉਹ ਗੁਰੂ ਬੱਸ ਉਹ ਦੂਰ ਦਿਖਣ ਦੀ ਏ ਤੇ ਟਾਈਮ ਪੂਰਾ ਹੋ ਗਿਆ ਉਹਦਾ ਤੁਰਨ ਦਾ, ਭੱਜ ਕੇ ਜਾਣਾ ਮੈਂ। ਯਾਰ ਹੁਣ ਨਾ ਆਪਾਂ ਚੱਲੇ ਕਲਾਸ ਦੇ ਵਿੱਚ। ਪਹਿਲਾਂ ਮੇਰਾ ਪ੍ਰੋਗਰਾਮ ਸੀਗਾ ਕਿ ਮੈਂ ਪੜ੍ਹ ਲਾਂ ਬਹਿ ਕੇ, ਪਰ ਹੁਣ ਇਹ ਚਲੋ ਇਹ ਲਵਾ ਹੀ ਲੈਂਦੇ ਆ ਇੱਕ ਲੈਕਚਰ ਹੈ ਨਾ, ਤੇ ਐਂਡ 'ਤੇ ਚੱਲੇ ਆ ਤੇ ਅਟੈਂਡੈਂਸ ਲਵਾ ਕੇ ਫੇਰ ਅਸੀਂ ਬਾਹਰ ਨੂੰ ਹੋ ਜਾਣਾ ਮੈਂ। ਤੇ ਤਾਂ ਯਾਰ ਹੁਣ ਜਿਵੇਂ ਅਸੀਂ ਨਾ ਇੱਕ ਲੈਕਚਰ ਲਵਾ ਲਿਆ ਆਪਣਾ, ਠੀਕ ਹੈ, ਤੇ ਹੁਣ ਉੱਤੇ ਅਸਮਾਨ ਦੇਖੋ ਕਿੰਨਾ ਮੀਂਹ ਜਿਹਾ ਹੋਇਆ ਪਿਆ। ਮੀਂਹ ਪਿਆ ਵੀ ਸਵੇਰੇ ਤੇ ਆ ਗੁਰੂ ਮੀਂਹ ਦੇ ਸਾਈਡ ਇਫੈਕਟ ਵੇਖੋ, ਟੈਂਕੀ ਹੱਲੇ ਵੀ ਉਛਲੀ ਜਾਂਦੀ ਆ। ਵੈਸੇ ਇੱਥੇ ਤਾਂ ਮੋਟਰ ਛੱਡੀ, ਪਰ ਫਿਰ ਵੀ ਕੀ ਕਹਿ। ਤੇ ਮੌਸਮ ਬੜਾ ਸੋਹਣਾ ਹੈ ਅੱਜ ਮੇਰੇ ਹਿਸਾਬ ਨਾਲ, ਤੇ ਮਤਲਬ ਘੈਂਟ ਜੇ। ਤੇ ਆਪਾਂ ਵਧੀਆ ਪੂਰਾ ਘੁੰਮਾ ਫਿਰਾਂ, ਕਿਉਂਕਿ ਸ਼ਾਇਦ ਮੈਡਮ ਨਹੀਂ ਆਏ ਤੇ ਆ ਲੈਕਚਰ ਫ੍ਰੀ ਆ, ਤੇ ਜਿਹੜਾ ਫ੍ਰੀ ਹੋਵੇ ਉਹ 'ਚ ਘੁੰਮੀਦਾ ਹੀ ਆ। ਤਾਂ ਯਾਰ ਹੁਣ ਗੁਰੂ ਇੱਥੇ ਅਸੀਂ ਲੈਕਚਰ ਲਵਾ ਕੇ ਆਏ ਤੇ ਤੁਹਾਨੂੰ ਮੈਂ ਦਿਖਾਉਣਾ ਚਾਹੁੰਦਾ ਕਿ ਠੰਡਾ ਮੌਸਮ ਹੋ ਗਿਆ ਹੈ, ਬਹੁਤ ਹਨੇਰੀ ਚੱਲ ਰਹੀ ਹੈ, ਅੰਦਰ ਵੜ ਜਾਓ ਛੇਤੀ ਛੇਤੀ, ਨਿਕਲੋ ਇੱਥੋਂ। ਤਾਂ ਵੇਖੋ ਵੇਖੋ, ਰਾਹੁਲ ਵੀ ਮਿਲ ਗਿਆ ਆਪਾਂ ਨੂੰ ਐਂਡ ਲਵ ਵੀ ਆ ਗਿਆ, ਤੇ ਲਵ ਤੇ ਮੇਰੇ ਵਲੋਗ ਬਣਾਈ ਜਾਂਦਾ, ਠੀਕ ਹੈ।
ਅੱਜ ਵਲੋਗ ਬਣਾਉਣਾ
ਤੇ ਅੱਜ ਉਹ ਸੱਚ ਮੈਂ ਕਿਹਾ ਕਹਿੰਦਾ ਨਵਾਂ ਨਵਾਂ ਇੱਕ ਤੁਹਾਨੂੰ ਮੈਂ ਦੱਸਣਾ, ਹੁਣ ਡਿਸਕਸ ਕਰਨਾ ਆਪਾਂ ਨੈਕਸਟ ਪ੍ਰੋਜੈਕਟ।
ਕੀ? ਦੱਸੋ ਭਾਜੀ, ਦੱਸੋ।
ਪਿਛਲੇ ਵਾਲਾ ਤੇ ਆਪਣਾ ਬੋਲਾ ਹੀ ਸਕਸੈਸਫੁਲ ਹੋ ਗਿਆ ਹੈ, ਅਗਲੇ ਵਾਲਾ ਉਹ ਤਾਂ ਹੋਇਆ ਨਾ, ਨਵਾਂ ਨਵਾਂ ਕਰਦੇ ਆ।
ਉਹ 3K ਚਲੇ ਗਿਆ। ਵੇਖੋ ਯਾਰ, ਜਾ ਕੇ ਵੇਖੋ, ਬਹੁਤ ਮਿਹਨਤ ਲੱਗੀ ਉਹ ਫਿਲਮ ਨੂੰ। ਸਾਡੀ ਛੋਟੀ ਜੀ ਮੂਵੀ ਐਡੀ ਸੋਹਣੀ ਬਣੀ ਹੈ ਨਾ।
ਆ ਪਰ ਮਿਹਨਤ ਬੜੀ ਲੱਗੀ ਉਹ ਚ। ਤੇ ਆਪਾਂ ਫਿਰ ਕਰਦੇ, ਮੈਂ ਤੁਹਾਨੂੰ ਹੁਣ ਪਲਾਨ ਪਲੂਨ ਦੱਸ ਕੇ ਆਉਣਾ, ਠੀਕ ਹੈ। ਐ ਇੱਧਰ ਚੈੱਕ ਕਰੋ, ਉਹ ਸ਼ਰਟ ਰੱਖਤੀ ਸਾਈਡ ਤੇ ਕਿਉਂਕਿ ਫੋਟੋ ਸ਼ੂਟ ਲਈ ਚੰਗੀ ਨਹੀਂ ਲੱਗਣ ਦੀ ਸੀ, ਠੀਕ ਹੈ।
ਛੱਡ ਸਾਲਿਆ, ਠੰਡ ਲੱਗਣ ਦੀ ਕੀ ਹੈਗਾ, ਛੇਤੀ ਕਰ।
ਆ ਵੇ ਹੈ ਮੁੰਡਾ ਜਾ ਸਜਾ ਹੋ ਜਿਮ ਲਾਉਂਦਾ ਰਾਹੁਲ ਗੁਰੂ।
ਡੋਲਾ ਡੂਲਾ ਹੈਗਾ ਕਿ ਨਹੀਂ? ਫੜ ਸਾਲਿਆ, ਠੰਡ ਲੱਗਣ ਦੀ।
ਫੜ ਛੇਤੀ ਕਰ, ਉਹ ਤੂੰ ਉਹ ਫੜ, ਤੂੰ ਉਹ ਫੜ, ਉਧਰ ਫੜ ਜੈਕਟ ਜੁਕਟ ਜੋ ਪਾਉਣਾ ਪਾ ਭਰਾਵਾ, ਤੂੰ ਨਾ ਡੋਲੇ ਵਿਖਾ।
ਠੰਡ ਤੇ ਮੈਨੂੰ ਵੀ ਬੜੀ ਲੱਗਣ ਦੀ ਆ। ਉਹ ਇੰਨੀ ਚਿਰ ਪਾਲਾ ਰੋਜ਼ਾ ਵੇਖ ਲਈ, ਇਹਦੀ ਸ਼ਰਟ ਆਉਂਦੀ ਵੀ ਆ ਕਿ ਨਹੀਂ।
ਉਹ ਸੱਚਾ ਖੋਲੀ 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 ਖੋਲੀ,
ਓਏ ਬੰਦ ਹੋਣੇ ਇਹ ਹੋ ਜਾਣਗੇ। ਖੁੱਲ ਗਿਆ
ਖੁੱਲ ਗਿਆ ਰੋਜ਼ਾ। ਹੁਣ ਤੁਹਾਨੂੰ ਮੈਂ ਦਿਖਾਉਣਾ ਮੈਂ ਆਪਣੀ ਸੋਹਣੀ ਫੋਟੋ ਕਿੱਥੇ ਖਿੱਚੀ ਆ।
ਰੋਜ਼ਾ, ਮੈਨੂੰ ਵੇਖ ਲੈਂਦੇ ਇਹਦੀ ਸ਼ਰਟ ਆਉਂਦੀ।
ਇੱਧਰ ਦੇਖੋ, ਉਹ ਲੈ ਮਾਮਾ ਕੀ ਕੀਤਾ ਪਿਆ ਈ ਇਹਨੂੰ।
2589 ਲੋ ਗਿਆ।
ਇੱਧਰ ਦੇਖੋ 2x ਤੇ ਖਿੱਚੀਆਂ ਫੋਟੋਆਂ। ਮੈਨੂੰ ਪਤਾ ਨਹੀਂ ਆਈਫੋਨ X ਚ 2x ਤੇ ਹੈਗਾ ਜ਼ੂਮ। ਮੈਨੂੰ ਪਤਾ ਹੁੰਦਾ ਮੈਂ ਪਹਿਲਾਂ ਹੀ ਇਹਦਾ ਫੋਨ ਮੰਨ ਲਿਆ ਹੋਣਾ ਸੀ ਰੋਜ਼ ਹੀ।
ਦੱਸ ਕਿਦਾਂ ਦੀ ਆਉਂਦੀ?
ਵਧੀਆ ਲੱਗਣ ਆ, ਚਲਾ ਇੱਥੇ ਬਣਾਉਣੇ ਵੀਡੀਓ।
ਓਕੇ ਭਈਆ। ਮੇਰੇ ਤੇ ਭੀੜੀ ਬੜੀ ਹੈ ਨਾ।
ਭੀੜੀ ਨਹੀਂ ਫਿੱਟ ਆਉਂਦੀ ਸਗੋਂ ਤੇਰੇ ਗੁਰੂਆ ਪੂਰਾ। ਤੂੰ ਖੋਲੀ ਖੁੱਲੀ ਛੱਡ ਐ ਕਰੀ, ਖੁੱਲੀ ਛੱਡ ਕਿਵੇਂ ਤੇਰਾ ਖੁੱਲੀ ਛੱਡ। ਨਹੀਂ ਬਸ ਬਸ ਦੋ ਕੁ ਬਟਨ ਖੁੱਲੇ ਛੱਡ, ਦੋ ਕੇ ਬਸ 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 ਬਸ।
ਠੀਕ ਹੈ, ਨਹੀਂ ਨਹੀਂ, ਇੱਕੋ ਛੱਡੀਏ ਇਹ ਬਸ।
ਹਾਂ ਚੱਲ ਠੀਕ ਹੈ, ਹੁਣ ਠੀਕ ਹੈ, ਲਿਆ ਬਣਾਉਣਾ ਤੇਰੀ ਵੀਡੀਓ।
ਚੱਲ
ਬਾਕੀ ਆ ਫੋਟੋ ਤੇ ਆਏ ਹਾਏ ਕਿਆ ਬਾਤ, ਕਿਆ ਬਾਤ ਆਉਂਦੀ ਆ।
ਤਾਂ ਯਾਰ ਹੁਣ ਨਾ ਸਾਰਾ ਕੁਝ ਹੋ ਗਿਆ, ਫੋਟੋ ਫੋਟੋ ਖਿੱਚਣੀਆਂ, ਰੀਲਾਂ ਬਣਾ ਲਈਆਂ, ਹੁਣ ਬਸ ਬੈਗ ਫੜ ਕੇ ਤੇ ਘਰੇ ਚੱਲੇ ਆ। ਤੇ ਬੈਗ ਫੜ ਕੇ ਆਉਂਦੇ ਆ, ਆਪਣਾ ਕਲਾਸ ਤੋਂ ਲੈ ਕੇ ਆਉਂਦੇ ਆ। ਬਾਕੀ ਯਾਰ ਹੁਣ ਜਿਵੇਂ ਬੈਗ ਲੈ ਆਏ ਆ ਤੇ ਇੱਥੇ ਹੀ ਬੈਠੇ ਆ, ਥੋੜ੍ਹੀ ਦੇਰ ਬੈਠਾਂਗੇ ਤੇ ਆਵੇ ਬੈਠੇ ਹੋਏ ਆਰਾਮ ਨਾਲ ਤੇ ਪੂਰਾ ਕਾਲਜ ਕੂਲਜ ਦਾ ਵਿਊ ਵੇਖ ਲਓ।
ਪਤਾ ਚੱਲਦਾ। ਕਾਲਜ ਕੂਲਜ ਹੁਣ ਚੱਲਿਆ ਘਰੇ।
ਹਾਂ, ਅਸੀਂ ਜਾ
ਇਹ ਔਖਾ ਇਹਨਾਂ ਦਾ, ਸੋਚਿਆ ਸੀ ਕਿ ਆਹ ਕਰਾਂਗੇ, ਉਹ ਕਰਾਂਗੇ। ਇਹ ਫਿਲਮਾਂ 'ਚ ਹੀ ਲੱਗਦੇ ਆ ਕਾਲਜ ਕੇ ਚੱਜ ਦੇ ਆ, ਜਾਂ ਇੱਥੇ ਦੇ ਸਿਕਿਉਰਿਟੀ ਗਾਰਡ ਨਹੀਂ ਜੀਣ ਦਿੰਦੇ ਸਾਨੂੰ।
ਆਹੋ ਭਰਾਵਾ, ਸਹੀ।
2 ਕੁ ਮਿੰਟਾਂ ਬਾਅਦ ਸੀਟੀਆਂ ਮਾਰ ਦਿੰਦੇ ਆ।
ਅਸੀਂ ਰੀਲ ਬਣਾਉਣ ਛੱਤ ਤੇ ਚੜ੍ਹੇ, ਚੱਲ ਇਹੋ ਜਿਹੇ ਇੱਕ ਅੱਧੀ ਰੀਲ ਬਣਾ ਲਾਂਗੇ, ਉਸੇ ਵੇਲੇ ਆ ਗਏ ਕਿ ਚਲੋ ਥੱਲੇ, ਚਲੋ ਥੱਲੇ। ਸਕੂਲ ਵਾਲਾ ਹਿਸਾਬ ਹੀ ਹੋਇਆ ਪਿਆ ਕਿ ਸਿੱਧੀ ਜਿਹੜੀ ਗੱਲ।
ਸਕੂਲ ਹੀ ਆ ਇਹ, ਕਾਲਜ ਕਾਹਦਾ ਏ?
ਆਹੋ, ਬਸ ਉਹ ਚੱਲ ਕੱਪੜੇ ਪਾ ਇਹਦੇ ਵਧੀਆ। ਉਹ ਵੀ ਤਾਂ ਮੇਰੀ ਅੱਜ ਘੜੀ ਦਾ ਟਾਈਮ ਪਹਿਲਾਂ ਮੈਂ ਵੇਖਣਾ 31 ਤਰੀਕ ਲਿਖੀ ਆਉਂਦੀ, ਹੁਣ ਮੈਂ ਵੇ ਇੱਕ ਕੀਤੀ, ਵਧੀਆ ਕੀਤੀ। ਚਲੋ ਕੋਈ ਨਹੀਂ, ਚੱਲਦੇ ਘਰ ਨੂੰ ਹੁਣ।
ਚੱਲਦੇ ਆਂ ਘਰ ਨੂੰ, ਅੱਜ ਦਾ ਵਲੌਗ ਵੇਖਦੇ ਆਂ, ਇੱਥੇ ਖਤਮ ਕਰਨਾ ਏ, ਘਰੇ ਜਾ ਕੇ ਕਰਨਾ।
ਕੱਲ੍ਹ ਵੈਸੇ ਵੀ ਨਹੀਂ ਆਉਣਾ ਹੈ ਖਾਲਸਾ ਕਾਲਜ।
ਵੇਖਦੇ ਆਂ।
ਕੱਲ੍ਹ ਸਾਡਾ ਕੰਪੀਟੀਸ਼ਨ, ਮੈਂ ਪਾਰਟੀਸਪੇਟ ਕੀਤਾ ਹੈ, ਕੰਪੀਟੀਸ਼ਨ ਲਿਖਾਇਆ ਪੋਸਟਰ ਮੇਕਿੰਗ ਤੇ, ਉਹ ਆਪਾਂ ਮੈਂ ਜਾਣਾ।
ਉਹ ਵੇਖ ਕਿੱਦਾਂ ਭੜਕਦੀ ਫਿਰਦੀ ਗਲੇਰੀ ਜੀ।
ਨਾ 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 ਨਾ।
ਏਦਾਂ ਪਾ ਲੈਣੀ, ਚੱਲ ਆ ਮੇਰੇ ਕੋਲ।
ਪਤਾ ਨਹੀਂ ਕਿੱਧਰ ਚਲ ਗਈ।
ਭੱਜ ਹੀ ਗਈ ਸਾਲੀ। ਆਓ ਵੇਖੀ ਮਣੀ।
ਚਲੋ ਆਓ ਫਿਰ, ਉਹ ਜਾਓ ਬੈਗ ਬੂਗ ਲੈ ਕੇ ਆਓ ਆਪਣੇ। ਚਲੋ ਯਾਰ, ਆਪਾਂ ਨਾ ਇੱਧਰ ਦੇਖੋ, ਲਵ ਨੇ ਮੋਟਰਸਾਈਕਲ ਲੈ ਕੇ ਆਇਆ, ਹੁਣ ਆਪਾਂ ਚੱਲੇ ਮੋਟਰਸਾਈਕਲ ਤੇ ਵਾਪਸ। ਹਾਲਾਂਕਿ ਬਹੁਤ ਜ਼ਿਆਦਾ ਗੰਦਾ ਹੋਇਆ ਪਿਆ ਹੈ, ਪਰ ਕੋਈ ਨਹੀਂ, ਹੁਣ ਕੀ ਕਰ ਸਕਦੇ ਆ। ਮੋਟਰਸਾਈਕਲ ਚਾਰੇ ਪਾਸੋਂ ਗੰਦਾ ਹੋਇਆ ਪਿਆ ਹੈ, ਮਗਰਾੜ ਮਗਰੂੜ ਲਾਹੇ ਪਏ ਨੇ। ਲਓ ਜੀ, ਹੁਣ ਅਸੀਂ ਚੱਲੇ ਦੋਵੇਂ ਜਣੇ ਘਰ ਨੂੰ। ਵਧੀਆ ਵਧੀਆ ਮੌਸਮ, ਠੰਡੀ ਠੰਡੀ ਹਵਾ, ਤੇ ਅਸੀਂ ਵਧੀਆ, ਅਸੀਂ ਤਾਂ ਹੈ ਹੀ ਵਧੀਆ ਵੈਸੇ, ਕੀ ਦੱਸੀਏ ਹੁਣ। ਯਾਰ ਹੁਣ ਆਪਾਂ ਪਹੁੰਚ ਗਏ ਘਰੇ, ਐਂਡ ਮੈਂ ਤੁਹਾਨੂੰ ਦੱਸਣਾ ਜਿਹੜਾ ਕੱਲ੍ਹ ਦਾ, ਕੱਲ੍ਹ ਇਹ ਹੈ ਕਿ ਕੱਲ੍ਹ ਹੈ ਖਾਲਸਾ ਕਾਲਜ ਦੇ ਵਿੱਚ ਯੂਥ ਫੈਸਟੀਵਲ, ਠੀਕ ਹੈ, ਹੁੰਦਾ ਹੀ ਰਹਿੰਦਾ ਵੈਸੇ, ਪਰ ਇਸ ਵਾਲੇ ਦੇ ਵਿੱਚ ਨਾ ਮੈਂ ਪਾਰਟੀਸਪੇਟ ਕੀਤਾ ਵਾ ਪੋਸਟਰ ਮੇਕਿੰਗ ਦੇ ਵਿੱਚ। ਆਉਂਦਾ ਜਾਂਦਾ ਕੱਖ ਨਹੀਂ, ਪਰ ਉੱਦਾਂ ਹੀ ਕਰ ਲਿਆ, ਕਿਉਂਕਿ ਇੱਕ ਮੁੰਡਾ ਆਂਹਦਾ ਕਿ ਸਾਥ ਚਾਹੀਦਾ ਤੇਰਾ, ਮੈਂ ਹੈਗੇ ਆ, ਕੋਈ ਨਾ ਤੁਰ ਪਾਂਗੇ ਨਾਲ। ਤੇ ਫਿਰ ਅੱਜ ਜਾ ਕੇ ਲੈ ਆਊਂਗਾ ਕਲਰਸ ਵਗੈਰਾ ਸਾਰਾ ਕੁਝ, ਉਹ ਕਹਿੰਦੇ ਆਪਣਾ ਹੀ ਖੜਨਾ ਹੁੰਦਾ, ਤੇ ਉਹ ਲੈ ਆਊਂਗਾ ਮੈਂ ਬਾਅਦ ਚ। ਫਿਲਹਾਲ ਘਰੇ ਆਣ ਕੇ ਰੋਟੀ ਖਾਣ ਲੱਗੇ ਆ। ਭੜਥਾ ਹੈ ਆਪਣੇ ਕੋਲ, ਨਾਲ ਅਚਾਰ, ਤੇ ਮਿਰਚਾਂ ਵੇਖ ਕੇ ਤਾਂ ਮੇਰਾ ਹਾਲਤ ਟਾਈਟ ਹੀ ਆ, ਪਰ ਮੈਂ ਤਾਂ ਸਿਰਫ ਕਿੱਧਰ ਗਈ ਗਾਜਰਾਂ ਯਾਰ, ਉਹ ਗਾਜਰਾਂ ਚੱਕ ਲਾਂਗੇ, ਗਾਜਰਾਂ ਅਚਾਰ ਨਾਲ ਭੜਥਾ, ਚਲੋ ਖਾਂਦੇ ਆ। ਬਾਕੀ ਯਾਰ ਹੁਣ ਤੇ ਨਾ ਮੈਂ ਵੈਸੇ ਚੱਲਿਆ ਹਾਂ ਚਾਰਟ ਲੈਣ ਇੱਕ, ਤੇ ਕਿਉਂਕਿ ਉਹ ਕਹਿੰਦੇ ਸਾਰਾ ਸਮਾਨ ਆਪਣਾ ਲਿਆਉਣਾ ਪੈਂਦਾ, ਤਾਂ ਕਲਰਸ ਤਾਂ ਮੇਰੇ ਕੋਲ ਹੈਗੇ ਸੀ, ਪਰ ਚਾਰਟ ਲਿਆਉਣਾ ਪੈਣਾ ਵੈਸੇ। ਤੇ ਉਹ ਕਹਿੰਦੇ ਪਤਾ ਨਹੀਂ ਕਿਹੜਾ ਕੈਨਵਸ ਸ਼ੀਟ ਲਿਆਉਣੀ ਆ ਜਿਹੜੀ ਪਤਾ ਨਹੀਂ ਮੈਨੂੰ ਸੁਖਰਾਜ ਦੱਸਣ ਦਾ, ਪਤਾ ਨਹੀਂ ਕਿੰਨੇ 250 300 ਦੀ ਆਉਂਦੀ। ਮੈਂ ਕਿਹਾ ਕਮਲਾ ਹੈ, 250 300 ਦੀ ਸ਼ੀਟ, ਮਾੜਾ ਇੱਕ ਚਾਰਟ ਦਾ ਪੇਪਰ ਲੈ ਕੇ ਆ ਪੰਜਾਂ ਦਾ, ਕੰਮ ਖਤਮ ਕਰ। ਠੀਕ ਹੈ, ਉਹਨੇ ਗੁਰੂ ਉਹ ਕਹਿੰਦਾ ਮੈਂ ਮੰਗਾ ਲਈ, 250 ਕੁ ਦੀ, ਪਤਾ ਨਹੀਂ ਕਿੰਨੇ ਦੀ ਆਈ ਆ ਕੈਨਵਸ ਸ਼ੀਟ। ਵੇਖਾਂਗੇ ਸਵੇਰੇ ਜਾ ਕੇ ਕਿ ਕੀ ਉਹ ਐਡੀ ਕਿਹੜੀ ਖਾਸ ਚੀਜ਼ ਜਿਹੜੀ ਇੰਨੀ ਮਹਿੰਗੀ ਆ। ਪਰ ਮੈਂ ਉਹਨੂੰ ਆਖਿਆ, ਮੈਂ ਨਹੀਂ ਇੰਨੀ ਮਹਿੰਗੀ ਮੁੰਗੀ ਲਿਆਉਣੀ, ਮੈਂ ਪੰਜਾਂ ਦਾ ਚਾਰਟ ਲੈ ਕੇ ਆਉਣਾ, ਠੀਕ ਹੈ, ਬਾਜ਼ਾਰੋਂ ਜਾ ਕੇ। ਸਾਡੀ ਕੰਪੀਟੀਸ਼ਨ ਦੀ ਇਹੋ ਤਿਆਰੀ ਹੁੰਦੀ ਆ। ਤਾਂ ਚਲੋ ਯਾਰ, ਮੇਰੀ ਕੱਲ੍ਹ ਦੀ ਫੁੱਲ ਤਿਆਰੀ ਹੈ। ਦੇਖੋ ਮੈਂ ਕਿੱਡਾ ਸੋਹਣਾ ਚਾਰਟ ਪੇਪਰ ਜਿਹਾ ਲੈ ਆਇਆ। ਉਹ ਇੱਧਰ ਦੇਖੋ, ਇਹਦੇ ਥਾਣੀ ਆਪਾਂ ਉਹ ਛੋਟੇ ਹੁੰਦੇ ਕਰ ਸਕਦੇ ਹਾਂ, ਪਰ ਹੁਣ ਨਹੀਂ ਕਰ ਸਕਦੇ। ਅੱਖ ਥਾਣੀ ਦੂਰਬੀਨ ਬਣਾਉਣ ਵਾਲਾ कोई दिख रहा है आपको? देखने की कोशिश करें दोस्तों। ਕੁਝ ਨਹੀਂ ਦਿਖ ਰਿਹਾ ਵੈਸੇ, ਮੈਨੂੰ ਵੀ ਪਤਾ ਹੈ।
जहाँ पे आपको बटन दिख रहा है, ਵਾਹ। ਚੱਲ ਛੱਡ, ਠੀਕ, ਤਿਆਰੀ ਹੋ ਗਈ ਹੈ ਤੇ ਉਹ ਫੜਿਆ ਨਹੀਂ ਜਾਂਦਾ ਹੁਣ। ਤਿਆਰੀ ਹੋ ਗਈ ਮੇਰੀ ਫੁੱਲ, ਬਸ ਇੰਨੀ ਤਿਆਰੀ ਹੈ ਮੇਰੀ, ਬਸ ਚਾਟ ਲੈ ਆਏ, ਖਤਮ ਕਹਾਣੀ। ਉਹ ਤਾਂ 250 ਦਾ ਚਾਟ, ਇੱਧਰ 10 ਦਾ ਚਾਟ, ਖਤਮ ਕਹਾਣੀ। ਕੱਲ੍ਹ ਮਿਲਾਂਗੇ ਆਪਾਂ, ਠੀਕ ਹੈ, ਬਾਏ ਬਾਏ। ਕੱਲ੍ਹ ਕੰਪੀਟੀਸ਼ਨ ਵੇਖਾਂ ਕੀ ਹੁੰਦਾ, ਕੀ ਆਪਾਂ ਝੰਡੇ ਕੱਢਦੇ ਹਾਂ। ਤੇ ਉੱਥੇ ਮੇਰਾ ਇੱਕ ਸਰਪ੍ਰਾਈਜ਼ ਪਲਾਨ ਹੈਗਾ, ਉਹ ਵੇਖਣ ਲਈ ਤੁਹਾਨੂੰ ਵਲੌਗ ਵੇਖਣਾ ਹੀ ਪੈਣਾ ਹੈ। ਬਾਏ।